ਸਾਰਾ ਕੁਝ ਇਹਨਾਂ ਨੂੰ ਸਮਝਾਇਆ ਹੋਇਆ, ਫਲੋ ਡਾਇਗਰਾਮ ਬਣਾ ਕੇ ਦੱਸੇ ਹੋਏ ਨੇ। ਇਹ ਪ੍ਰੋਬਲਮ ਇਸ ਮੁੱਦੇ ਦੀ ਇਹ ਹੈ ਵੀ ਇਹ ਵਾਪਸ ਜਾ ਕੇ ਸਾਡੀਆਂ ਬੀਬੀਆਂ ਭੈਣਾਂ ਨੂੰ, ਸਾਡੇ ਭੋਲੇ ਭਾਲੇ ਪਿੰਡ ਵਾਸੀਆਂ ਨੂੰ ਇਹ ਦੱਸਦੇ ਨਹੀਂ ਹੈਗੇ ਵੀ ਸਾਨੂੰ ਕੀ ਕਿਹਾ ਗਿਆ ਤੁਹਾਨੂੰ ਦੱਸਣ ਲਈ, ਕਿਉਂਕਿ ਇਹ ਮੁੱਦੇ ਨੂੰ ਚੱਕ ਕੇ ਆਪਣੀ ਲੀਡਰੀ ਚਮਕਾਉਣਾ ਚਾਹੁੰਦੇ ਨੇ, ਪਿੰਡ ਵਾਲਿਆਂ ਨੂੰ ਜੋੜ ਕੇ ਰੱਖਣਾ ਚਾਹੁੰਦੇ ਨੇ ਆਪਣੇ ਨਾਲ। ਤੇ ਜਿਹੜੇ ਵੀ ਇਹ ਜਿਵੇਂ ਕਿ ਪੋਲੀਟੀਕਲ ਪਾਰਟੀਆਂ ਝੂਠ ਬੋਲਦੀਆਂ, ਇੱਕ ਦੂਜੇ ਤੇ ਤੋਹਮਤਾਂ ਲਾਉਂਦੀਆਂ, ਉਵੇਂ ਇਹ ਸਾਡੇ ਤੇ ਤੋਹਮਤ ਲਾ ਰਹੇ। ਆਹ ਜਿਹੜੇ ਪਲਾਂਟ ਨੇ, ਇਹ ਸਰਕਾਰ ਨੇ ਹਵਾ ਪਾਣੀ ਦੂਸ਼ਿਤ ਹੋਣ ਤੋਂ ਬਚਾਉਣ ਲਈ ਉਪਰਾਲਾ ਕੀਤਾ ਹੋਇਆ ਸੈਂਟਰਲ ਗਵਰਨਮੈਂਟ ਦਾ, ਸਟੇਟ ਗਵਰਨਮੈਂਟ ਦਾ, ਨਾ ਕਿ ਉਹਨੂੰ ਦੂਸ਼ਿਤ ਕਰਨ ਲਈ। ਇੱਕ ਵੀ ਚੀਜ਼ ਦਾ ਪ੍ਰੂਫ ਆ ਲੀਡਰਸ਼ਿਪ ਕੋਲ ਹੈ ਨਹੀਂ। ਸਿਰਫ ਅਸੀਂ ਮਰ ਜਾਣਾ ਹੈ, ਕੈਂਸਰ ਹੋ ਜਾਣਾ, ਅਸੀਂ ਮਰ ਜਾਣਾ, ਕੈਂਸਰ ਹੋ ਜਾਣਾ, ਜਿਹੜਾ ਕਿ ਪਿੰਡ ਵਾਲਿਆਂ ਨੂੰ ਜੋੜਦਾ ਹੈ ਇਹਨਾਂ ਦੇ ਨਾਲ, ਉਹੀ ਚੀਜ਼ਾਂ ਇਹ ਇਹਨਾਂ ਨੂੰ ਆ ਕੇ ਵਾਪਸ ਦੱਸਦੇ ਨੇ। ਪੱਤਰਕਾਰ ਜੀ, ਪਿਛਲੇ ਸਾਲ ਇੱਕ ਟੈਗ ਲਾਈਨ ਬਣੀ ਸੀਗੀ, ਸਾਡਾ ਪਿੰਡ ਵਿਕਾਊ ਹੈ। ਇਹਨਾਂ ਲੀਡਰਾਂ ਨੂੰ ਪੁੱਛਿਆ ਜਾਵੇ ਵੀ ਸਾਰੇ ਪਿੰਡ ਚੋਂ ਇੱਕ ਵੀ ਘਰ ਵਿਕਿਆ? ਇਸ ਸਾਲ ਟੈਗ ਲਾਈਨ ਬਣਾਈ ਹੈ, ਸਾਰਾ ਪਿੰਡ ਮਰਨੇ ਨੂੰ ਤਿਆਰ। ਇਹ ਸੋਸ਼ਲ ਮੀਡੀਆ ਦਾ ਮਿਸਯੂਜ਼ ਕਰਦੇ ਨੇ, ਫੇਸਬੁੱਕ, ਇੰਸਟਾਗ੍ਰਾਮ, YouTube ਸਾਰਿਆਂ ਦੇ ਵੀਡੀਓ ਬਣਾ ਕੇ ਪਾਉਂਦੇ ਨੇ, ਪ੍ਰੈਸ ਤੋਂ ਇੱਕ ਤਰਫਾ ਖਬਰਾਂ ਲਵਾਉਂਦੇ ਨੇ, ਪਿੰਡ ਵਾਲਿਆਂ ਨੂੰ ਨਾਲ ਜੁੜਨ ਲਈ ਮਜਬੂਰ ਕਰਦੇ ਹੈ, ਪ੍ਰੈਸ਼ਰਾਈਜ਼ ਕਰਦੇ ਹੈ। ਔਰ ਜਿੰਨਾ ਵੀ ਮੁਹਿੰਮ ਇਹ ਚੱਲ ਰਹੀ ਹੈ, ਇਹ ਚਾਰ ਪੰਜ ਜਿਹੜੇ ਸਿਆਸਤੀ ਨੇ ਉਹਨਾਂ ਦੇ ਕਰਨ ਕਰਕੇ ਚੱਲ ਰਹੀ ਹੈ। ਪੱਤਰਕਾਰ ਜੀ, ਮੈਂ ਸੱਚ ਦੱਸਾਂ ਤਾਂ ਮੈਨੂੰ ਕਾਫੀ ਬੁਰਾ ਲੱਗਦਾ ਹੈ ਜਦੋਂ ਮੈਂ ਆਪਣੀਆਂ ਪਿੰਡ ਦੀਆਂ ਬਜ਼ੁਰਗ ਮਾਤਾਵਾਂ, ਬੀਬੀਆਂ, ਭੈਣਾਂ ਨੂੰ ਉੱਥੇ ਧਰਨੇ ਤੇ ਦੇਖਦਾ ਹਾਂ, ਜਿਨ੍ਹਾਂ ਨੂੰ ਕਿ ਇਹ ਜਿਹੜੇ ਲੀਡਰ ਹੈਗੇ ਨੇ ਇਹ ਆਪਣੇ ਨਿੱਜੀ ਫਾਇਦੇ ਲਈ ਇਸਤੇਮਾਲ ਕਰ ਰਹੇ ਹੈ। ਮੇਰੀ ਹੱਥ ਜੋੜ ਕੇ ਸਾਰੇ ਪਿੰਡ ਵਾਸੀਆਂ ਨੂੰ ਇਹ ਅਪੀਲ ਹੈ ਵੀ ਸੂਝਵਾਨ ਬਣੋ, ਸੱਚਾਈ ਦਾ ਪਤਾ ਕਰੋ, ਸੱਚਾਈ ਦੇ ਨਾਲ ਚੱਲੋ। ਤੇ ਸਾਡਾ ਪਿੰਡ ਹੈ ਇਹ, ਸਾਡਾ ਆਪਣਾ ਪਿੰਡ ਹੈ, ਸਾਡਾ ਜੱਦੀ ਪਿੰਡ ਹੈ। ਅਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਾਂਗੇ ਜਿਹਦੇ ਨਾਲ ਸਾਡੇ ਪਿੰਡ ਵਾਸੀਆਂ ਦਾ ਕੋਈ ਨੁਕਸਾਨ ਹੋਵੇ ਜਾਂ ਪਿੰਡ ਦਾ ਕੋਈ ਨੁਕਸਾਨ ਹੋਵੇ। ਪਿੰਡ ਦੀ ਪੰਚਾਇਤ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਪਿੰਡ ਦਾ ਜਿਹੜਾ ਹੈਗਾ।